ਨਮਸਕਾਰ, ਸਤਿ ਸ੍ਰੀ ਅਕਾਲ। ਇਹ ਸ਼ਾਇਦ ਦੂਸਰਾ ਜਾਂ ਤੀਸਰਾ ਹੀ ਕਲਿੱਪ ਵੀਡੀਓ ਹੈ ਜਿਹੜਾ ਮੈਂ ਪੰਜਾਬੀ 'ਚ ਪਾ ਰਿਹਾ। ਪੰਜਾਬੀ ਇਸ ਲਈ ਕਿਉਂਕਿ ਮੇਰੀ ਮਾਤ ਭਾਸ਼ਾ ਪੰਜਾਬੀ ਹੈ। ਮੈਂ ਰਹਿਣ ਵਾਲਾ ਲੁਧਿਆਣੇ ਦਾ, ਪੰਜਾਬ ਦਾ, ਔਰ ਸਭ ਤੋਂ ਜ਼ਿਆਦਾ ਸਡਨਲੀ ਪਿਛਲੇ 5-7 ਸਾਲਾਂ 'ਚ ਬਹੁਤ ਸਾਰੇ ਨਵੇਂ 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 ਟੋਟਕੇਬਾਜ਼ ਵੈਦ, ਨਵੇਂ ਨਵੇਂ ਐਕਸਪਰਟ ਸਾਡੇ ਪੰਜਾਬ 'ਚ ਪੈਦਾ ਹੋ ਗਏ, ਬਹੁਤ ਜ਼ਿਆਦਾ ਪੈਦਾ ਹੋ ਗਏ। ਜੋ ਸ਼ਾਸਤਰੀ ਗਿਆਨ ਹੈ, ਜੋ ਅਸਲ 'ਚ ਵੈਦਿਕ ਗਿਆਨ ਹੈਗਾ ਹੈ, ਜਿਹੜਾ ਰਿਸ਼ੀ ਮੁਨੀਆਂ ਦੀ ਖੋਜ ਹੈ, ਉਹ ਬਹੁਤ ਸਿੰਪਲ ਹੈ, ਬਹੁਤ ਈਜ਼ੀ ਹੈ। ਉਹ ਪੜ੍ਹਾਈ ਨਹੀਂ ਜਾ ਰਹੀ, ਉਹ ਦੱਸੀ ਨਹੀਂ ਜਾ ਰਹੀ। ਹਰ ਬੰਦਾ ਆਪਣਾ ਡੱਬਾ, ਆਪਣਾ ਪੈਕੇਟ, ਆਪਣਾ ਮਾਲ ਵੇਚਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਦੋਂ ਕਿ ਆਯੁਰਵੇਦ ਇੰਨਾ ਸਿੰਪਲ ਹੈ, ਇੰਨਾ ਸਰਲ ਹੈ। ਪ੍ਰਕਿਰਤੀ 'ਚ ਚਾਰ ਰੁੱਤਾਂ ਬੜੀਆਂ ਨੇ, ਗਰਮੀ ਸਰਦੀ ਸਭ ਤੋਂ ਬੜੀਆਂ ਦੋ ਰੁੱਤਾਂ, ਬਰਸਾਤ ਔਰ ਪਤਝੜ। ਵੈਸੇ ਤਾਂ 6 ਨੇ, ਪਰ ਚਲੋ ਦੋ ਗਰਮੀ ਸਰਦੀ ਨੂੰ ਵੀ ਅਗਰ ਆਪਾਂ ਲੈ ਲਈਏ, ਐਦਾਂ ਹੀ 6 ਸਵਾਦ ਨੇ, 6 ਰਸ ਨੇ, ਖੱਟਾ, ਮਿੱਠਾ, ਕੌੜਾ, ਕਸੇਲਾ, ਠੀਕ ਹੈ। ਸ਼ਡ ਰਸ ਵੀ ਆਪਾਂ ਇਹਨੂੰ ਸੰਸਕ੍ਰਿਤ 'ਚ ਕਹਿੰਦੇ ਹਾਂ ਆਯੁਰਵੇਦ 'ਚ। ਇਹ 6 6 ਦਾ ਜੇ ਹਾਫ ਕਰ ਲਈਏ 3, ਵਾਤ, ਪਿੱਤ ਔਰ ਕਫ। ਤੇ ਇੰਨਾ ਹੀ ਸਰਲ ਹੈ। ਤੁਸੀਂ ਵਾਤ ਵਾਲੀ ਟਾਈਪ ਹੈ ਤੁਹਾਡੀ, ਇੱਕ ਹੁੰਦੀ ਹੈ ਪ੍ਰਕਿਰਤੀ, ਤੁਹਾਡੀ ਨੇਚਰ ਪ੍ਰਕਿਰਤੀ ਕੀ ਹੈ, ਇੱਕ ਹੁੰਦੀ ਹੈ ਵਿਕ੍ਰਿਤੀ, ਕਮੀ ਖਰਾਬੀ ਕੀ ਹੈ ਤੁਹਾਡੇ ਅੰਦਰ। ਕਿਆ ਇਹ ਵਾਤ ਹੈ, ਵਾਯੂ ਹੈ, ਕਿਆ ਇਹ ਪਿੱਤ ਹੈ, ਮੈਟਾਬੋਲਿਕ ਫੰਕਸ਼ਨਸ ਨੇ, ਜਾਂ ਕਿਆ ਇਹ ਕਫ ਹੈ, ਇਹ ਸੈਮੀ ਸੋਲਿਡ ਬਲੱਡ ਫਲੂਇਡਸ ਨੇ। ਇੰਨਾ ਸਰਲ ਹੈ। ਤੇ ਤ੍ਰਿਫਲਾ ਇੱਕ ਇੱਦਾਂ ਦੀ ਜੜੀ ਬੂਟੀ ਹੈ ਜਿਹੜਾ ਸਭ ਨੂੰ ਪਤਾ ਹੈ, ਹਰੜ ਬਹੇੜੇ ਆਮਲਾ। ਜਿਹੜੇ ਪਤਲੇ ਹੈ, ਜਿਨ੍ਹਾਂ ਦੇ ਬਾਲ ਰੁੱਖੇ ਹੈ, ਡਰਾਈ ਹੈ, ਝੜਦੇ ਹੈ, ਅਸਮੇਂ ਸਫੇਦ ਹੋ ਰਹੇ ਹੈ, ਉਹ ਪਿੱਤ ਵਾਲੇ ਜ਼ਿਆਦਾ ਨੇ ਜਿਹਦੇ ਜਲਦੀ ਸਫੇਦ ਹੁੰਦੇ ਆ, ਜਿਹਦੇ ਕਰਲੀ ਹੈ, ਡਰਾਈ ਹੈ, ਉਹ ਵਾਤ ਵਾਲੇ ਹੈ, ਉਹ ਕੋਈ ਵੀ ਹੈ। ਤੇ ਤ੍ਰਿਫਲਾ ਇੱਕ ਮਹਾ ਔਸ਼ਧੀ ਹੈ। ਮੈਂ 14 ਸਾਲ ਆਪਣੀ ਜੀਵਨ ਦੇ ਵਿੱਚ ਇਹ ਟਰਾਈ ਕੀਤਾ ਹੈ ਔਰ ਕਮ ਸੇ ਕਮ 1000 ਲੋਕਾਂ ਨੂੰ ਮੈਂ ਬਚਪਨ 'ਚ, ਬਚਪਨ ਮਤਲਬ ਆਪਣੀ 6ਵੀਂ 7ਵੀਂ ਕਲਾਸਾਂ ਦੇ ਵਿੱਚ ਮੈਂ ਟਰਾਈ ਕਰਨਾ ਸ਼ੁਰੂ ਕਰਿਆ ਔਰ 10ਵੀਂ ਕਲਾਸ ਤੱਕ ਆਉਂਦੇ ਆਉਂਦੇ ਮੈਂ ਕਈ ਸੌ ਲੋਕਾਂ ਨੂੰ, ਉਦੋਂ ਹਜ਼ਾਰਾਂ ਲੱਖਾਂ ਤੱਕ ਤਾਂ ਪਹੁੰਚਣਾ ਪੋਸੀਬਲ ਨਹੀਂ ਸੀਗਾ, ਕਈ ਸੌ ਲੋਕਾਂ ਨੂੰ ਇਹ ਟੋਟਕਾ ਵੰਡਿਆ। ਸਮਝੋ ਸਵੇਰੇ 6 ਵਜੇ ਮੇਰਾ ਕੁੰਡੀ ਸੋਟਾ ਮਾਮ ਜਿਸ ਦਾ ਖੜਕ ਜਾਂਦਾ ਸੀ, ਪਤਾ ਲੱਗ ਜਾਂਦਾ।